ਸਾਥੀਓ, Pure Roots ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੀ ਨੰਗਲ ਦੇ ਵਿੱਚ ਸੇਵਾ ਚੱਲਦੀ ਹੈ ਆਪਣੇ ਸਾਰੇ ਹਮਦਰਦ ਸਾਥੀਆਂ ਵੱਲੋਂ ਤੇ ਜਿੰਨੀ ਕੁ ਮੇਰੇ ਟੀਮਮੇਟ ਹੈ। ਅੱਜ ਬੜੀ ਖੁਸ਼ੀ ਹੋਊਗੀ ਕਿ ਅੱਜ ਮੈਂ ਇੱਕ ਸ਼ਖਸ ਇੱਦਾਂ ਦਾ ਮਿਲਾਉਣ ਜਾ ਰਿਹਾ ਕਿ ਤੁਹਾਡੀ ਦੁਆਵਾਂ ਸਦਕੇ, ਤੁਹਾਡੀ ਸਪੋਰਟ ਸਦਕੇ ਉਹ ਬੰਦਾ ਬਿਲਕੁਲ ਠੀਕ ਹੋ ਕੇ ਅੱਜ ਮੁੜ ਕੇ ਨੰਗਲ ਸਿਟੀ ਦੇ ਵਿੱਚ ਆ ਚੁੱਕਾ ਏ ਤੇ ਜਿਸ ਦਾ ਨਾਮ ਹੈ ਦੀਪਕ। ਦੀਪਕ ਜੀ ਦਾ ਜੋ ਮੈਂ ਬੈਕਗ੍ਰਾਉਂਡ ਦੱਸਣ ਲੱਗਾ ਕਿ ਅੱਜ ਤੋਂ ਚਾਰ ਮਹੀਨੇ ਪਹਿਲੇ ਇੱਕ ਐਕਸੀਡੈਂਟ ਹੋਇਆ ਸੀਗਾ railway road railway road accident ਹੋਇਆ ਤੇ ਜਿਹਦੇ ਵਿੱਚ ਉਹਨਾਂ ਦੇ ਕੀ ਹੋਇਆ ਕਿ ਉਹਨਾਂ ਦੇ ਲੱਤ ਤੇ ਹੱਥ ਖੜ੍ਹ ਗਏ। ਉਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਉਪਚਾਰ ਕਰਕੇ ਉੱਥੇ ਦਾਖਲ ਕਰਾਇਆ ਗਿਆ ਦਾਖਲ ਕਰਾਇਆ ਗਿਆ ਜਿਹਦੇ ਵਿੱਚ ਸਾਥ ਦਿੱਤਾ ਸਹੋਤਾ ਹੈ ਜੀ, ਆਪਣੇ ਪੀ ਆਰ ਓ ਬੈਠਦੇ ਆ ਜੀ, ਆਪਣੇ ਅੰਕੁਸ਼ ਢਾਬਾ ਏ, ਅੰਕੁਸ਼ ਹੁਣੀ ਹੈ ਜੀ, ਉਹਨਾਂ ਦਾ ਇੱਕ ਹੋਰ ਫਰੈਂਡ ਸਰਕਲ ਹੈ, ਲੱਕੀ ਭਾਜੀ ਹੁਣੀ ਹੈਗੇ ਆ, ਸੋਹਤਾ ਭਾਜੀ ਹੈ, ਅੰਕੁਸ਼ ਹੁਣੀ ਹੈ, ਤੇ ਜਿਨ੍ਹਾਂ ਨੇ ਆਪਣੀ ਇੱਕ ਚਲੋ ਪ੍ਰੇਮ ਪਿਆਰ ਕਰਕੇ ਉਸ ਬੰਦੇ ਨੂੰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ। ਸੋ ਹੁਣ ਗੱਲ ਸੁਣਨ ਵਾਲੀ ਇੱਥੇ ਹੈ ਕਿ ਉਸ ਸਿਵਲ ਹਸਪੀਟਲ ਦੇ ਵਿੱਚ ਉਸ ਬੰਦੇ ਨੂੰ ਰੈਫਰ ਕਰ ਦਿੱਤਾ ਗਿਆ ਪੀਜੀਆਈ, ਸਿਵਲ ਹਸਪੀਟਲ ਨੰਗਲ, ਜਿਹਦੇ ਵਿੱਚੋਂ ਰੈਫਰ ਕਰ ਦਿੱਤਾ ਗਿਆ ਪੀਜੀਆਈ ਚੰਡੀਗੜ੍ਹ। ਪਰ ਉਸ ਬੰਦੇ ਦੇ ਨਾ ਕੋਈ ਅੱਗੇ ਹੈ ਨਾ ਕੋਈ ਪਿੱਛੇ ਹੈ, ਜਿਸ ਕਰਕੇ ਉਹ ਲਾਵਾਰਿਸ ਅਵਸਥਾ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਪਿਆ ਰਿਹਾ। ਠੀਕ ਹੈ, ਸਿਵਲ ਹਸਪੀਟਲ ਨੇ ਆਪਣਾ ਜਿੰਨਾ ਕੁ ਕਰਨਾ ਸੀਗਾ ਇਲਾਜ ਕਰ ਦਿੱਤਾ, ਪਰ ਉਹਨਾਂ ਦੇ ਵੀ ਬੇਵੱਸ ਸੀਗੇ ਕਿਉਂਕਿ ਉੱਥੇ ਡਾਕਟਰ ਅਵੇਲੇਬਲ ਨਹੀਂ ਹੈ। ਸਾਰੇ ਨੰਗਲ ਜਾਣਦਾ ਹੈ ਕਿ ਉੱਥੇ ਇਲਾਜ ਕਿੰਨਾ ਕੁ ਹੈ। ਸੋ Pure Roots ਨੇ ਆਪਣੀ ਟੀਮ ਨੇ ਇੱਕ ਦਾਇਤਵ ਸਮਝਦੇ, ਇੱਕ ਆਪਣਾ ਫਰਜ਼ ਇਨਸਾਨੀਅਤ ਦਾ ਸਮਝਦੇ ਹੋਏ ਉਸ ਲਾਵਾਰਿਸ ਬੰਦੇ ਨੂੰ ਚੱਕ ਕੇ ਸਵਰਨਜੀਤ ਸਿੰਘ ਆਪਣੇ ਵੱਡੇ ਵੀਰ ਜੀ ਮਦਨ ਹੇੜੀ ਤੇ ਉਹਨਾਂ ਕੋਲ ਐਡਮਿਟ ਕਰਾਇਆ ਤੇ ਉਹਨਾਂ ਨੇ ਉਸ ਦਾ ਪੂਰਾ ਇਲਾਜ ਕੀਤਾ। ਜੋ ਇਲਾਜ ਕੀਤਾ ਹੈ, ਸੋ ਹੁਣ ਤੁਸੀਂ ਉਹਦੇ ਆਪਣੀ ਮੂੰਹ ਜ਼ਬਾਨੀ ਸੁਣੋਗੇ। ਜਿਹੜਾ ਬੰਦਾ ਅਸੀਂ ਸਟ੍ਰੈਚਰ ਤੇ ਲੈ ਕੇ ਗਏ ਸੀਗੇ, ਅੱਜ ਉਹ ਆਪਣੇ ਪੈਰਾਂ ਤੇ ਹੈ। ਸੋ ਤੁਸੀਂ ਅੱਜ ਵੀਡੀਓ ਦੇਖੋਗੇ ਕਿ ਉਹਦੇ ਪੈਰਾਂ ਤੋਂ ਲੈ ਕੇ ਐਨ ਖੜੇ ਹੋਏ ਨੇ। ਦਿਖਾਓ ਸਰ। ਆ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਨੰਗਲ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜਿਹਨੇ ਮੇਰੀ ਜਿਹਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ।
ਥੋੜਾ ਉੱਚਾ ਬੋਲੋ।
ਡਾਕਟਰ ਸਾਹਿਬ ਅੰਕੂ ਭਾਈ, ਅੰਕੂ ਦੇ ਫਰੈਂਡ ਸਰਕਲ, ਜਿਹਨੇ ਮੇਰੀ ਬਹੁਤ ਜ਼ਿਆਦਾ ਤੇ ਚਾਰ ਮਹੀਨੇ ਪਹਿਲਾਂ ਮਦਦ ਕੀਤੀ ਤੇ ਕਰਦੇ ਆਏ ਨੇ ਹੁਣ ਤੱਕ ਵੀ। ਮੈਂ ਐਕਚੁਅਲੀ ਨੰਗਲ ਸਿਟੀ ਦੇ ਵਿੱਚ ਚਾਰ ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀ ਰੇਲਵੇ ਰੋਡ ਦੇ ਵਿੱਚ, ਜਿਹਦੇ ਕਰਕੇ ਮੈਨੂੰ ਪੈਰਾਲਾਈਜ਼ ਹੋ ਗਿਆ। ਇਹ ਭਾਈ ਸਾਹਿਬ ਜੀ ਨੇ ਸੰਸਥਾ ਦੇ ਵਿੱਚ ਮਦਨ ਹੈਰੀ ਦੇ ਵਿੱਚ ਖਰੜ, ਮਦਨ ਹੈਰੀ ਦੇ ਵਿੱਚ ਖਰੜ, ਜੋ ਕਿ ਸਾਡੇ ਸਵਰਨ ਭਾਜੀ ਤੇ ਮਨੀਸ਼ ਭਾਜੀ, ਸ਼ੇਰ ਸਿੰਘ ਭਾਜੀ ਜਿਹੜੇ ਉੱਥੇ ਦੇ ਨਿਵਾਸੀ ਹੈ, ਇਹਨੇ ਬਹੁਤ ਜ਼ਿਆਦਾ ਮੇਰੀ ਮਦਦ ਕੀਤੀ।
ਮਦਨ ਹੇੜੀ। ਹਾਂਜੀ।
ਐਕਸਰਸਾਈਜ਼ ਦਰਵਾ ਮੈਨੂੰ ਖੜ੍ਹਾ ਕੀਤਾ, ਜੋ ਕਿ ਮੈਂ ਆਪਣਾ ਕੰਮ ਆਪ ਕਰ ਲੈਂਦਾ। ਠੀਕ ਹੈ ਜੀ, ਬਾਕੀ ਹੈ ਜੋ ਵੀ ਹੈ ਭਾਜੀ।
ਸੋ ਭਾਜੀ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਦੋਨੋਂ ਆਪਣੇ ਹੱਥ ਆਪਣੇ ਖੜੇ ਕਰਕੇ ਦੱਸੋ।
ਹਲੋ। ਸੋ ਆਹ ਜੀ ਇਲਾਜ। ਸੋ ਸਵਰਨਜੀਤ ਭਾਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਸਟ੍ਰੈਚਰ ਵਾਲੇ ਬੰਦੇ ਨੂੰ ਖੜਾ ਕਰਕੇ ਮੁੜ ਨੰਗਲ ਸਿਟੀ ਦੇ ਵਿੱਚ ਭੇਜਤਾ। ਸੋ ਭਾਜੀ, ਜਿੰਨਾ ਕੁ ਮੈਂ ਤੁਹਾਡਾ ਸ਼ੁਕਰਾਨਾ ਕਰਾਂ, ਜਿੰਨਾ ਕੁ ਮੈਂ thanks ਕਰਾਂ, ਉਹ ਬਹੁਤ ਹੀ ਘੱਟ ਹੈ। ਸੋ ਭਾਜੀ, ਇੱਕ ਵਾਰ ਹੱਥ ਚੱਕ ਕੇ ਦੱਸੋ ਤੁਹਾਨੂੰ, ਮਾੜਾ ਜਿਹਾ ਤੁਰ ਕੇ ਦੱਸਿਓ। ਜਦ ਕਿ ਇਹ ਬੰਦੇ ਜਦੋਂ ਅਸੀਂ ਲੈ ਕੇ ਗਏ ਸੀਗੇ, ਤੁਹਾਨੂੰ ਮੈਂ ਵੀਡੀਓ ਟੈਗ ਵੀ ਕਰ ਦੂੰਗਾ ਉਹ ਨਾਲ ਦੀ ਨਾਲ, ਕਿ ਇਹ ਬੰਦੇ ਸਟ੍ਰੈਚਰ ਤੇ ਲੈ ਕੇ ਗਏ ਸੀਗੇ। ਭਾਜੀ, ਇੱਦਾਂ ਸੀਗਾ ਜੀ, ਸਟ੍ਰੈਚਰ ਤੇ ਸੀਗੇ।
ਇੱਦਾਂ ਹੀ ਥਾ ਜੀ, ਹਾਂਜੀ।
ਤੁਹਾਨੂੰ ਆਸ ਸੀਗੀ ਕਿ ਜੀਣਾ ਕਿ ਮਰਨਾ,
ਨਹੀਂ, ਬਿਲਕੁਲ ਵੀ ਆਸ ਨਹੀਂ ਸੀ।
ਹੈ ਨਾ? ਤੁਸੀਂ ਕੀ ਕਹਿੰਦੇ ਸੀਗੇ ਕਿ ਡੈਡ ਹੈ।
ਡੈਡ ਹੈ।
ਸੋ ਜੋ ਸਵਰਨਜੀਤ ਭਾਜੀ ਹੁਣੀ ਜਾਂ ਟੀਮ ਨੇ, ਸੰਸਥਾ ਨੇ ਜੋ ਤੁਹਾਡੇ ਵਾਸਤੇ ਕੀਤਾ, ਦੱਸੋ ਕਿ ਤੁਸੀਂ ਉਹਦੇ ਵਾਸਤੇ ਸ਼ੁਕਰਾਨਾ ਕਿੱਦਾਂ ਕਰਾਂਗੇ?
ਬਹੁਤ ਜ਼ਿਆਦਾ ਕੀਤਾ। ਮਰ ਕੇ ਦਮ ਤੱਕ ਵੀ ਨਹੀਂ ਦੇ ਹੁੰਦਾ ਜੀ ਇਹਨਾਂ ਦਾ।
ਬਿਲਕੁਲ ਜੀ, ਬਿਲਕੁਲ ਜੀ। ਦੇਖੋ ਜੀ, ਸੋ ਬਹੁਤ ਬਹੁਤ ਵੱਡੇ ਆਸ਼ਰਮ ਚੱਲੇ ਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਸਪੋਰਟ ਕਰਕੇ ਹੀ ਇਹੋ ਜਿਹੇ ਬੰਦੇ ਇੱਦਾਂ ਸੇਵਾ ਦੇ ਵਿੱਚ ਖੜ੍ਹੇ ਹੁੰਦੇ ਆ, ਜਾਂ ਕਹਿ ਲਓ ਕਿ ਸਾਰਾ ਕੁਛ ਪੈਰਾਂ 'ਤੇ ਚੱਲ ਕੇ, ਜਿਹੜਾ ਬੰਦਾ ਇੱਕ ਸਟ੍ਰੈਚਰ 'ਤੇ ਸੀਗਾ ਕਿ ਅੱਜ ਉਹ ਪੈਰਾਂ 'ਤੇ ਖੜ੍ਹਾ ਹੋ ਗਿਆ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੈ। So thanks very much for your support, keep supporting. ਅਤੇ ਮੇਰਾ ਨੰਬਰ ਹੈ seven nine eight six three six seven six one eight. So please ਜ਼ਰੂਰ ਸਪੋਰਟ ਕਰਿਓ ਇਸ ਚੀਜ਼ ਵਾਸਤੇ। ਧੰਨਵਾਦ।